ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਜਿਹੜੇ ਹੈਗੇ ਉਹ ਪਾਰਟੀ ਵੇਅਰ ਕਾਟਨ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਜਿਹੜੇ ਇਹ ਵਾਲੇ ਸੂਟ ਹੋਣਗੇ, ਪਿਓਰ ਮਲ ਕਾਟਨ ਦਾ ਰਹਿਣ ਵਾਲਾ ਸਟੱਫ ਹੋਏਗਾ। ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਸਟੱਫ ਰਹਿਣ ਵਾਲਾ ਹੈਗਾ ਹੈ। ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੈਗੇ ਹੋ। ਪ੍ਰਾਈਸ ਹੋਏਗਾ 350 ਰੁਪਏ ਪਰ ਮੀਟਰ ਦੇ ਅਕੋਰਡਿੰਗ ਇਹ ਤੁਹਾਨੂੰ ਸਟੱਫ ਮਿਲ ਜਾਏਗਾ। ਤੁਸੀਂ ਇਕੱਲੀ ਸ਼ਰਟ ਦਾ ਵੀ ਬਾਈ ਕਰ ਸਕਦੇ ਹੈਗੇ ਹੋ, ਪੂਰੇ ਸੂਟ ਦਾ ਵੀ ਬਾਈ ਕਰ ਸਕਦੇ ਹੈਗੇ ਹੋ। ਜੇਕਰ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਬਟ ਤੁਹਾਨੂੰ ਉਹਦੇ ਲਈ ਐਕਸਟਰਾ ਪੇ ਕਰਨਾ ਪਏਗਾ। ਔਰ ਜੇਕਰ ਤੁਸੀਂ ਇਹ ਵਾਲੇ ਸੂਟ ਦਾ ਬਣਾਉਣਾ ਚਾਹੁੰਦੇ ਹੋ ਕੋਟ ਸੈੱਟ, ਪਲਾਜੋ ਸੈੱਟ, ਜੋ ਮਰਜ਼ੀ ਬਣਾ ਸਕਦੇ ਹੈਗੇ ਹੋ। ਔਰ ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ ਪਰ ਮੀਟਰ ਦੇ ਅਕੋਰਡਿੰਗ ਹੀ ਤੁਹਾਨੂੰ ਮਿਲ ਜਾਏਗਾ। ਔਰ ਜੇਕਰ ਤੁਸੀਂ ਸਟਿਚਿੰਗ ਵੀ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੈਗੇ ਤਾਂ ਉਹ ਵੀ ਆਪਣੇ ਕੋਲ ਅਵੇਲੇਬਲ ਹੈ। ਔਰ ਡਿਜ਼ਾਈਨਰ ਪੀਸ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਆਉਂਦੀ ਹੈ ਇਹ ਵਾਲੇ ਪੀਸਿਸ ਦੀ। ਇਹਨਾਂ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਕਾਫੀ ਜ਼ਿਆਦਾ ਮਿਲ ਜਾਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਪਿਓਰ ਕਾਟਨ ਦਾ ਸਟੱਫ ਹੋਏਗਾ ਔਰ ਨਾਲ ਡਿਜ਼ਾਈਨਰ ਕਾਟਨ ਦਾ ਦੁਪੱਟਾ ਹੋਏਗਾ ਔਰ ਬਾਟਮ ਦੇ ਉੱਪਰ ਵੀ ਹੈਗਾ ਜਿਹੜਾ ਪੈਚ ਵਰਕ ਰਹੇਗਾ, ਪਲੱਸ ਥ੍ਰੈਡ ਵਰਕ ਰਹਿਣ ਵਾਲਾ ਹੈਗਾ। ਔਰ ਸ਼ਰਟ ਹੋਏਗੀ ਜਿਹੜੀ ਡਿਜੀਟਲ ਪ੍ਰਿੰਟ ਦੀ ਰਹਿਣ ਵਾਲੀ ਹੈਗੀ ਆ। ਪ੍ਰਾਈਸ ਹੋਏਗਾ 1850 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਵੀ ਜਿਹੜਾ ਹੈਗਾ ਆ ਉਹ ਪਿਓਰ ਜਿਹੜਾ ਹੈਗਾ ਆ ਕਾਟਨ ਸਿਲਕ ਦਾ ਸਟੱਫ ਰਹੇਗਾ। ਫੁੱਲੀ ਐਮਬਰਾਇਡਰ ਰਹਿਣ ਵਾਲਾ ਸਟੱਫ ਹੋਏਗਾ। ਸਪੈਰੋਜ਼ ਵਾਲਾ ਜਿਹੜਾ ਇਹਦੇ ਵਿੱਚ ਡਿਜ਼ਾਈਨ ਰਹਿਣ ਵਾਲਾ। ਤੁਸੀਂ ਦੁਪੱਟਾ ਵੀ ਬਣਾ ਸਕਦੇ ਹੋ, ਪੂਰਾ ਸੂਟ ਵੀ ਬਣਾ ਸਕਦੇ ਹੋ, ਸ਼ਰਟ ਵੀ ਬਣਾ ਸਕਦੇ ਹੋ। ਪ੍ਰਾਈਸ ਹੋਏਗਾ 650 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹ ਵਾਲਾ ਸਟੱਫ ਮਿਲ ਜਾਏਗਾ। ਜਿਹੜਾ ਇਹ ਵਾਲਾ ਸਟੱਫ ਹੋਏਗਾ ਵੀ ਕਾਟਨ ਸਿਲਕ ਦੇ ਉੱਪਰ ਰਹਿਣ ਵਾਲਾ, ਬਾਂਦਨੀ ਪ੍ਰਿੰਟਸ ਦੇ ਉੱਪਰ ਹੋਏਗਾ। 450 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹ ਵਾਲਾ ਜਿਹੜਾ ਸਟੱਫ ਹੈਗਾ ਉਹ ਮਿਲ ਜਾਏਗਾ। ਪੂਰਾ ਸੂਟ, ਸ਼ਰਟ, ਐਵਰੀਥਿੰਗ ਜੋ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਹੈਗੇ ਹੋ ਕਰ ਸਕਦੇ ਹੋ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ ਵੀ ਪਿਓਰ ਕਾਟਨ ਦਾ ਡਿਜ਼ਾਈਨਰ ਕੋਟਾ ਦਾ ਦੁਪੱਟਾ ਹੋਏਗਾ ਔਰ ਡਿਜ਼ਾਈਨਰ ਜਿਹੜੀ ਹੋਏਗੀ ਸ਼ਰਟ ਹੋਏਗੀ, ਫੁੱਲੀ ਐਮਬਰਾਇਡਰ ਸ਼ਰਟ ਹੋਏਗੀ, ਵਿੱਚ ਸੀਕੁਐਂਸ ਦਾ ਔਰ ਥ੍ਰੈਡ ਦਾ ਕੰਮ ਹੋਏਗਾ। ਨਾਲ ਪਲੇਨ ਕਾਟਨ ਦੀ ਬਾਟਮ ਹੋਏਗੀ। 1950 ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਜਿਹੜਾ ਹੈਗਾ ਆ ਉਹ ਕਰੇਪ ਦਾ ਸਟੱਫ ਹੋਏਗਾ, ਪਿਓਰ ਚਨੌਨ ਦਾ ਦੁਪੱਟਾ ਹੋਏਗਾ, ਮਿਰਰ ਵਰਕ ਦਾ ਸੂਟ ਰਹਿਣ ਵਾਲਾ। ਫਰੰਟ ਦੇ ਉੱਪਰ ਮਿਰਰ ਵਰਕ ਹੋਏਗਾ ਸ਼ਰਟ ਦੇ ਔਰ ਬਾਜੂ ਤੇ ਵੀ ਵਰਕ ਰਹਿਣ ਵਾਲਾ ਆ। ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ, ਪਲੱਸ ਫੋਰ ਸਾਈਡ ਹੈਗਾ ਜਿਹੜਾ ਇਹਦੇ ਮਿਰਰ ਵਰਕ ਹੈਗਾ ਉਹ ਰਹਿਣ ਵਾਲਾ। ਕਲਰ ਆਪਸ਼ਨ ਇਹਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਏਗੀ। ਇਹ ਵਾਲੇ ਸੂਟ ਹੋਣਗੇ ਜਿਹੜਾ ਪਿਓਰ ਕਾਟਨ ਦਾ ਸਟੱਫ ਹੋਏਗਾ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਔਰ ਬਾਟਮ ਹੋਏਗੀ ਸੈਲਫ ਪ੍ਰਿੰਟ, ਪਲੱਸ ਉਹਦੇ ਉੱਪਰ ਥ੍ਰੈਡ ਵਰਕ ਹੋਏਗਾ। ਨਾਲ ਜਿਹੜਾ ਹੋਏਗਾ ਉਹ ਚਨੌਨ ਦਾ ਦੁਪੱਟਾ ਰਹੇਗਾ। ਇਹ ਵਾਲਾ ਮਸਲੀਨ ਦੇ ਉੱਪਰ ਰਹਿਣ ਵਾਲਾ ਸਟੱਫ ਹੋਏਗਾ।